ਤਾ ਬਣੀ ਦੇ ਦੁਨੀਆ ਅਗਲੀਆਂ ਦੀ ਛਡਾਤਾ ਮੈਂ ਤੇ ਮੁਰਗੇ ਹੋਣਾ ਲੱਗੇ ਆਪਣੀ ਇੱਕ ਲੇਡੀ ਆ ਉਹਦਾ ਪਤੀ ਆ ਨਹੀਂ ਉਹਦੇ ਬਾਜਰੇ ਚ ਮਰ ਕੋ ਜਾ ਵੜਿਆ ਕੋਈ 10 ਮਿੰਟ ਉੱਥੇ ਬੈਠਾ ਪਤਾ ਨਹੀਂ ਇਹ ਪਿੱਛੋਂ ਕਿੱਥੋਂ ਦੌੜ ਆਉਣ ਡਿਆ ਵਾ ਤੇ ਇਹ ਸਾਡੇ ਪਿੰਡੋ ਸਾਡੇ ਚਾਚਾ ਜੀ ਨੇ ਕਰਨੂ ਨਹੀਂ ਕੋਈ ਪਿੰਡ ਇਧਰੋਂ ਕੋਈ ਪਿਛਲੇ ਪਿੰਡਾਂ ਦੇ ਬੰਦੇ ਦੱਸਦੇ ਆ ਕਿ ਇਹਦੇ ਪਿੱਛੇ ਪਏ ਸੀ ਉਹਨਾਂ ਨੇ ਪਿੰਡ ਚੋਂ ਕੋਈ ਰੱਸੀ ਦਾ ਪ੍ਰਬੰਧ ਕਰਕੇ ਫੜ ਲਿਆ ਸੀ ਇਹਨੂੰ ਸਾਡੇ ਇਹਨਾਂ ਨੂੰ ਮੁੜ ਕੇ ਦਿਨ ਲੜ ਕੇ ਉਹਨਾਂ ਨਾਲ ਤੋਂ ਉਹਨਾਂ ਨੂੰ ਸ਼ਹਦਾ ਇਹ ਸ਼ਾਂਬਰਾ ਜੀ ਇੱਕ ਅਸੀਂ ਵਾਈਲਡਲਾਈਫ ਫੋਰਟ ਵਿਭਾਗ ਦੇ ਮੁਲਾਜ਼ਮ ਹਾਂ ਇਹਨੂੰ ਹੁਣ ਲੈ ਕੇ ਚੱਲਿਆਂ ਇੰਨਾ ਕੋ ਤੈਨੂੰ ਲੀਜ ਕਤੌਰ ਜਾਗੀ ਕੀਤਾ ਜਾਏਗਾ ਪਹਿਲਾਂ ਫੜਿਆ ਜਿਹਨਾਂ ਨੇ ਇਹਨੀਆਂ ਲੱਤਾਂ ਬਣੀਆਂ ਜਿਹੜਾ ਇਹਦਾ ਸ਼ਿਕਾਰ ਕਰਕੇ ਖਾਣ ਲੱਗਿਆ ਜੀ ਮੈਂ ਪ੍ਰਸ਼ਾਸਨ ਕੋ ਮੰਗ ਕਰਦਾ ਕਿ ਇਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਬਣਦੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਵੇ ਰਾਜਪੁਰ ਕਰਨਾਲ ਚੰਦ ਮੇਰਾ ਨਾਮ ਆ ਤੇ ਆਹੀਂ ਵੇਖਿਆ ਇਹਨੂੰ ਸੱਪੜ ਦਾ ਜਦੋਂ ਰੱਸਾ ਪਾਇਆ ਸੀ ਇਹਨੂੰ ਉਪਰੇ ਬੰਦੇ ਸੀ ਇੱਕ ਦੇ ਕੰਚ ਮੁੰਦਰਾ ਸੀ ਸਕਿਉਰਟੀ ਵਾਲੇ ਦੇ ਕੋਲ ਹੀ ਠੀਕ ਆ ਜੀ ਜਦੋਂ ਮੈਂ ਘਰੋਂ ਦੌੜ ਆਇਆ ਮੈਨੂੰ ਪਤਾ ਲੱਗਾ ਤੇ ਮੈਂ ਆਣ ਕੇ ਉਹਨਾਂ ਕਹਿੰਦੇ ਪੁਲਿਸ ਨੂੰ ਫੋਨ ਕਰੋ ਉਹ ਕਹਿੰਦਾ ਸੀ ਪੁਲਿਸ ਨੂੰ ਫੋਨ ਕਰਤਾ ਪੁਸਾਰੀ ਆ ਹਾਂ ਉਹ ਬੰਦੇ ਜਣਾ ਬੰਨੇ ਆ ਫਿਰ ਮੇਰੇ ਮੈਂ ਕਿਹਾ ਵੀ ਇਹਨੂੰ ਛੱਡ ਦੋ ਤੂੰ ਮੈਨੂੰ ਉਹਨਾਂ ਕਹਿ ਬੀ ਤੂੰ ਕੌਣ ਹੈ ਛਡਾਣਾ ਨਾ ਕੋ ਇਹ ਮੱਤ ਪਸੂ ਵੀ ਕੌਣ ਐਸਾ ਡਾਂਗ ਵਾਲਾ ਤੇ ਮੈਂ ਨਾ ਕੋ ਲੱਗ ਪਏ ਮੇਰੇ ਇੱਕ ਬੰਦੇ ਦਾ ਉਹ ਦੋ ਜਣੇ ਮੈਂ ਕੱਲਾ ਸੀ ਮੇਰਾ ਪਰਣਾ ਲੱਤ ਕੇ ਥਲੇ ਜਾ ਪਿਆ ਤੇ ਮੈਂ ਛਡਾਤਾ ਜੋੜ ਲੱਤਾ ਬਣੀ ਦੇ ਦੁਨੀ ਅਗਲੀਆਂ ਦੀ ਛਡਾਤਾ ਮੈਂ ਤੇ ਮੁਰਗੇ ਬਣਾ ਲੱਗੇ ਆਪਣੇ ਇੱਕ ਲੇਡੀ ਆ ਉਹਦਾ ਪਤੀ ਨਹੀਂ ਉਹਦੇ ਬਾਜਰੇ ਚ ਮੜ ਕੋ ਜਾ ਵੜਿਆ ਕੋਈ 10 ਮਿੰਟ ਉੱਥੇ ਬੈਠਾ ਮੜ ਕੋ ਉੱਥੋਂ ਬਹਿ ਕੇ ਤਾਂ ਮੁਰਗਾ ਇਧਰ ਨੂੰ ਆ ਗਿਆ ਏ ਆਈ ਸਾਡਾ ਇਰਾਦਾ ਹੈ ਵੀ ਜੰਗਲਾਤ ਵਾਲੇ ਆਣ ਵੀ ਇਹਨੂੰ ਮਤਲਬ ਚੰਗੀ ਜਗ੍ਹਾ ਤੇ ਪਛਾਣ ਹਾਂ ਹਾਂ ਵੇਖੋ ਇਹ ਜੰਗਲੀ ਜੀਵ ਹੈ ਕੋਈ ਇਹ ਲੋ ਸਾਡੇ ਪਿੰਡ ਹਮਰਾਜਪੁਰ ਵਿੱਚ ਪਤਾ ਨਹੀਂ ਇਹ ਪਿੱਛੋਂ ਕਿੱਥੋਂ ਦੌੜਾ ਆਉਂਦਿਆ ਵਾ ਤੇ ਇਹ ਸਾਡੇ ਪਿੰਡੋ ਸਾਡੇ ਚਾਚਾ ਜੀ ਨੇ ਕਰਨ ਨੂੰ ਨਹੀਂ ਕੋਈ ਪਿੰਡ ਇਧਰੋਂ ਕੋਈ ਪਿਛਲੇ ਪਿੰਡਾਂ ਦੇ ਬੰਦੇ ਦੱਸਦੇ ਆ ਕਿ ਇਹਦੇ ਪਿੱਛੇ ਪਏ ਹੀ ਉਹਨਾਂ ਨੇ ਪਿੰਡ ਚੋਂ ਕੋਈ ਰੱਸੀ ਦਾ ਪ੍ਰਬੰਧ ਕਰਕੇ ਫੜ ਲਿਆ ਸੀ ਇਹਨੂੰ ਇਹਨਾਂ ਨੂੰ ਮੁੜ ਕੇ ਦਿਨ ਲੜ ਕੇ ਉਹਨਾਂ ਨਾਲ ਤੇ ਉਹਨਾਂ ਨੂੰ ਸ਼ੁਦਾਇਤ ਇਹਨਾਂ ਨੇ ਮੈਨੂੰ ਫੋਨ ਕੀਤਾ ਤੇ ਮੈਂ ਗਰਦਾਸਪੁਰੋਂ ਆ ਕੇ ਇੱਥੇ ਤੇ ਆਪਣੇ ਥਾਣੇ ਸਦਰ 'ਚ ਫੋਨ ਕਰਕੇ ਤੇ ਉਹਨਾਂ ਨੇ ਮੈਨੂੰ ਨੰਬਰ ਦਿੱਤਾ ਆਪਣੇ ਫੋਰੈਸਟ ਟੀਮ ਦਾ ਤਾਂ ਉਹ ਠੀਕ ਨੇ ਇਹਨੂੰ ਪਾਣੀ ਪੁਣੀ ਪਿਆਤਾ ਵਾ ਪਰ ਇਹਨੂੰ ਇਹ ਹੁਣ ਬੰਨ ਕੇ ਰੱਖਿਆ ਇੱਥੇ ਤਾਂ ਨੂੰ ਪਚੀ ਦੀ ਭੁੱਖੀ ਵੀ ਹੈ ਬਚਾਰੇ ਦੀ ਤੇ ਹੁਣ ਸਾਨੂੰ ਪਤਾ ਨਹੀਂ ਇਹ ਖਾਂਦਾ ਕੀ ਹੈ ਕੀ ਨਹੀਂ ਖਾਂਦਾ ਉਦਾਂ ਕਣਕ 'ਚ ਪਿਆ ਪਰ ਖਾਂਦਾ ਨਹੀਂ ਹੈ ਜੇ ਕੁਝ ਵੀ ਜੀ ਇਹ ਸੰਬਰ ਜਿਹੜਾ ਸੀ ਇਹਨਾਂ ਨੂੰ ਮਹਿਕਮੇ ਵਾਲਿਆਂ ਨੂੰ ਸਪੁਰਦ ਕਰ ਦੇਣ ਲੱਗੇ ਆ ਪਰ ਅੱਗੇ ਵੀ ਵੀਡੀਓ ਚ ਮੈਂ ਦੱਸਿਆ ਕਿ ਇੱਥੇ ਸਾਡੇ ਪਿੰਡ ਦੇ ਨੇ ਕਰਨੈਲ ਚੰਦ ਜਿਨ੍ਹਾਂ ਨੇ ਇਹਨੂੰ ਛਡਾਇਆ ਤੇ ਜਿਹੜੇ ਬੰਦੇ ਕੋਈ ਪਹਿਲਾਂ ਫੜਿਆ ਸੀ ਜਿਨ੍ਹਾਂ ਨੇ ਇਹਨੀਆਂ ਲੱਤਾਂ ਬਣੀਆਂ ਸੀ ਜਿਹੜਾ ਇਹਦਾ ਸ਼ਿਕਾਰ ਕਰਕੇ ਲੈ ਕੇ ਜਾਣ ਲੱਗੇ ਹੋ ਇਹਦਾ ਸ਼ਿਕਾਰ ਕਰਕੇ ਖਾਣ ਲੱਗੇ ਮੈਂ ਪ੍ਰਸ਼ਾਸਨ ਕੋਲ ਮੰਗ ਕਰਦਾ ਕਿ ਇਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਬਣਦੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਉਹ ਬੇਕਸੂਰ ਨੂੰ ਜਿਹੜੇ ਨੂੰ ਹੱਥੀ ਪਾ ਗਏ ਉਹਨਾਂ ਨੇ ਮਾਰਿਆ ਉਹਦਾ ਉਹਨੂੰ ਇਨਸਾਫ ਦਿੱਤਾ ਜਾਵੇ ਸਰ ਅਸੀਂ ਇੱਥੇ ਪਹੁੰਚਿਆ ਮਹਾਰਾਜਪੁਰ ਤੇ ਮਹਾਰਾਜਪੁਰ ਪੁਲਿਸਰ ਪੰਜਾਬ ਦੇ ਫੋਨ ਕੀਤਾ ਸੀ ਇਹ ਸ਼ਾਂਭਰ ਹੈ ਜੀ ਇੱਕ ਅਹੀਂ ਵਾਈਲਡਲਾਈਫ ਔਫਿਸ ਦੇ ਮੁਲਾਜ਼ਮਾਂ ਇਹਨੂੰ ਹੁਣ ਲੈ ਕੇ ਚੱਲੇ ਆਂ ਅੰਦਰੋਂ ਤੇ ਜਾਵਾਂਗੇ ਇਹਨੂੰ ਦਾ ਲੀਜ ਕੰਟਰੋਲ ਜਾ ਕੇ ਕੀਤਾ ਜਾਏਗਾ ਕੰਟਰੋਲ ਜੀ ਇਹ ਸਾਰੇ ਇਦਾਂ ਹੀ ਭੜਕਦੇ ਰਹਿੰਦੇ ਜਦਾਂ ਜੰਗਲਾਂ ਜੰਗਲਾਂ 'ਚ ਰਹਿੰਦੇ ਨੇ ਜਦੋਂ ਗੱਲ ਕੀ ਧੁੰਦ ਪੈਂਦੀ ਆ ਇਹਦੇ ਮਗਰ ਕੁੱਤੇ ਘੱਟੇ ਪੈ ਜਾਂਦੇ ਤੇ ਬਾਹਰ ਨਿਕਲ ਆਉਂਦੇ ਨੇ